ਰਾਜਨੀਤੀ ਛੋਟੇ ਪੱਧਰ ਦੀ ਹੋਵੇ ਚਾਹੇ ਵੱਡੇ ਪੱਧਰ ਦੀ, ਜਿੱਤਿਆ ਕੋਈ ਵੀ ਅਹੁਦੇਦਾਰ ਜਦੋਂ ਰਾਜ ਸੱਤਾ ਦਾ ਦੁਰਉਪਯੋਗ ਕਰਦਾ, ਜਦੋਂ ਲਾਲਚ ਦੇ ਵਸ ਪੈ ਕੇ ਦੋ ਨੰਬਰ ਦੀ ਕਮਾਈ ਕਰਨ ਬਾਰੇ ਸੋਚਦਾ, ਸਭ ਤੋਂ ਪਹਿਲਾਂ ਉਹਦੇ ਦਿਮਾਗ 'ਚ ਨਸ਼ਾ ਵੇਚਣ ਚਾਹੇ ਨਸ਼ਾ ਵਿਕਾਉਣ ਬਾਰੇ ਆਉਂਦਾ। ਨਸ਼ੇ ਦਾ ਕਾਰੋਬਾਰ ਹੀ ਇੱਕਮਾਤਰ ਇਦਾਂ ਦਾ ਕਾਰੋਬਾਰ ਆ ਜਿਹੜਾ ਦਿਨ ਪਰ ਦਿਨ ਬੜ੍ਹੋਤਰੀ 'ਚ ਜਾ ਰਿਹਾ, ਵਾਧੇ 'ਚ ਜਾ ਰਿਹਾ। ਸਿੰਪਲ ਗੱਲ ਆ, ਨਸ਼ਾ ਵਿਕਣੋਂ ਕਿੱਥੋਂ ਹਟ ਸਕਦਾ? ਜਿਹੜੀ ਯੰਗ ਜਨਰੇਸ਼ਨ ਨੇ, ਜਿਹੜੀ ਯੂਥ ਬਲੱਡ ਲਾਈਨ ਨੇ ਅੜ ਕੇ ਲੜ ਕੇ ਆਪਣੇ ਹੱਕ ਮੰਗਣੇ ਸੀ, ਉਹਨੂੰ ਨਸ਼ੇ ਦੀ ਬਿਮਾਰੀ ਤੋਂ ਪੀੜਤ ਕਰਨਾ ਇੱਕ ਸੋਚੀ ਸਮਝੀ ਸਾਜ਼ਿਸ਼ ਨਹੀਂ ਤਾਂ ਹੋਰ ਕੀ ਆ? ਨਸਲਾਂ ਗਾਲਣ ਵਾਲੀ ਗੱਲ ਹੋਈ ਪਈ ਆ।
ਉਹ ਨਸ਼ੇੜੀ ਦੀਆਂ ਸਾਰਾਂ ਸਰਕਾਰਾਂ ਕੀ ਲੈਣੀਆਂ, ਉਲਟਾ ਸ਼ਰੀਕੇ ਭਾਈਚਾਰੇ ਵੀ ਮਿਹਣੇ ਮਾਰਨ ਮਾਵਾਂ ਨੂੰ। ਉਹ ਪੁੱਤ ਤਾਂ ਲੱਖਾਂ ਹੀ ਚਿੱਟਾ ਪੀ ਪੀ ਸੜ ਕੇ ਸੁਆਹ ਹੋ ਗਏ, ਗ੍ਰਹਿਣ ਲੱਗ ਗਿਆ ਪਿੰਦਿਆ ਕੁੱਖਾਂ ਦੇ ਚਾਵਾਂ ਨੂੰ। ਗ੍ਰਹਿਣ ਲੱਗ ਗਿਆ ਪਿੰਦਿਆ ਕੁੱਖਾਂ ਦੇ ਚਾਵਾਂ ਨੂੰ।